ਅਸੀਂ ਇਸ ਵੇਲੇ ਮੋਹਾਲੀ ਦੇ Kharar ਇਲਾਕੇ ਦੇ ਵਿੱਚ ਮੌਜੂਦ ਹਾਂ ਤੇ ਇੱਥੇ ਓਰੀਐਂਟਲ ਬੈਂਕ ਆਫ ਕਾਮਰਸ ਦੇ ਬਾਹਰ ਨੋਟਬੰਦੀ ਤੋਂ ਬਾਅਦ ਨੋਟ ਡਿਪੋਜ਼ਿਟ ਕਰਾਉਣ ਦੀ ਗੱਲ ਕੀਤੀ ਜਾਏ ਜਾਂ ਗੱਲ ਕੀਤੀ ਜਾਏ ਕੈਸ਼ ਹਾਸਲ ਕਰਨ ਦੀ, ਦੋਨਾਂ ਦੇ ਲਈ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ। ਸਵੇਰ ਤੋਂ ਹੀ ਇੱਥੇ ਬਹੁਤ ਭਾਰੀ ਰਸ਼ ਹੋ ਗਿਆ ਹੈ। ਲਗਭਗ ਹਰ ATM, ਹਰ ਬੈਂਕ ਦੀ ਤਰ੍ਹਾਂ ਇੱਥੇ ਵੀ ਕੁਝ ਅਜਿਹਾ ਹੀ ਮਾਹੌਲ ਬਣਿਆ ਹੋਇਆ ਤੇ ਲੋਕਾਂ ਨੂੰ ਕਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤਰਨ, ਤੁਸੀਂ ਸਾਨੂੰ ਦੱਸੋ ਕਿ ਕਿਸ ਕਿਸਮ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਇੱਥੇ ਕਰਨਾ ਪੈ ਰਿਹਾ ਹੈ ਤੇ ਕਿਸ ਪਰਪਸ ਲਈ ਤੁਸੀਂ ਆਏ ਸੀ?
ਇੱਥੇ ਸਾਨੂੰ ਬਹੁਤ ਸਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਵੇਰ ਦੇ ਆਪਾਂ ਖੜੇ ਹੋਏ ਹਾਂ ਲਾਈਨਾਂ ਦੇ ਵਿੱਚ, ਸਾਨੂੰ ਕੋਈ ਪੁੱਛ ਹੀ ਨਹੀਂ ਰਿਹਾ। ਆਪਾਂ ਕਿੱਥੇ ਇੱਕ ਲਾਈਨ ਸੀ, ਕਿੱਥੇ ਦੋ ਲਾਈਨਾਂ, ਕਿੱਥੇ ਤਿੰਨ। ਹੁਣ ਤੁਸੀਂ ਖੁਦ ਦੇਖ ਸਕਦੇ ਹੋ, ਇੱਥੇ ਕੋਈ ਲਾਈਨ ਹੈ ਹੀ ਨਹੀਂ। ਇੱਥੇ ਇੱਕ ਦੂਜੇ ਨੂੰ ਧੱਕੇ ਮਾਰੇ ਜਾ ਰਹੇ ਨੇ। ਜਿੱਥੇ ਔਰਤਾਂ ਦੀ ਲਾਈਨ ਹੈ, ਉੱਥੇ ਵੀ ਸਾਰੇ ਜੈਂਟਸ ਲੋਕ ਆ ਕੇ ਖੜੇ ਹੋਏ ਨੇ। ਤੇ ਮਤਲਬ ਜਿੱਥੇ ਸਾਨੂੰ ਇਹ ਕਿਹਾ ਗਿਆ ਸੀ ਸਰਕਾਰ ਵੱਲੋਂ ਕਿ ਬਈ ਤੁਸੀਂ ਕਿਸੇ ਵੀ ਬੈਂਕ ਵਿੱਚ ਜਾ ਕੇ ਨੋਟ ਚੇਂਜ ਵੀ ਕਰਵਾ ਸਕਦੇ ਹੋ ਤੇ ਡਿਪੋਜ਼ਿਟ ਕਰਾ ਕੇ ਫਿਰ ਤੁਹਾਨੂੰ ਪੈਸੇ ਮਿਲ ਜਾਣਗੇ ਨਵੇਂ, ਬਟ ਇੱਥੇ ਇਹਨਾਂ ਨੇ ਹੁਣ ਕਹਿਤਾ ਹੈ ਕਿ ਨਹੀਂ, ਜਿਨ੍ਹਾਂ ਦੇ ਸਿਰਫ ਆਪਣੇ ਹੈਗੇ ਨੇ ਪਾਸਬੁੱਕ, ਜਿਨ੍ਹਾਂ ਦਾ ਅਕਾਊਂਟ ਹੈ ਇਸ ਬੈਂਕ ਦੇ ਵਿੱਚ, ਸਿਰਫ ਉਹਨਾਂ ਨੂੰ ਹੀ ਪੈਸੇ ਦਿੱਤੇ ਜਾਣਗੇ ਇਸ ਹਾਲੇ। ਤੇ ਜਿਵੇਂ ਮੈਂ ਆਈ ਸੀ ਸਿਰਫ ਨੋਟ ਚੇਂਜ ਕਰਵਾਉਣ ਲਈ, ਤੇ ਇਹਨਾਂ ਨੇ ਕਹਿਤਾ ਕਿ ਨਹੀਂ ਜੀ, ਤੁਹਾਡੇ ਨੋਟ ਹਾਲੇ ਚੇਂਜ ਨਹੀਂ ਹੋਣਗੇ, ਤੁਸੀਂ ਬਾਅਦ ਚੋਂ ਆਇਓ। ਹੁਣ ਬਾਅਦ ਚੋਂ ਕਦੋਂ ਆਏਗਾ, 2, 3, 4, 5, ਇਹ ਮੈਨੂੰ ਨਹੀਂ ਪਤਾ ਕਦੋਂ ਬਾਅਦ ਚੋਂ ਆਏਗਾ। ਫਿਰ ਜਿੱਥੋਂ ਤੱਕ ATM ਦੀ ਗੱਲ ਹੈ, ਸਵੇਰੇ 10 ਵਜੇ ਇਹਨਾਂ ਨੇ ਕਿਹਾ ਸੀ ATM ਖੁੱਲ੍ਹ ਜਾਣੇ, 10:30 ਤੋਂ ਵੀ ਉੱਪਰ ਹੋ ਗਿਆ ਟਾਈਮ, ਹਾਲੇ ਤੱਕ ATM ਨਹੀਂ ਔਨ ਹੋਇਆ। ਹੁਣ ਇੱਕ ਆਮ ਇਨਸਾਨ ਨੂੰ ਤੁਸੀਂ ਖੁਦ ਦੇਖੋ ਕਿ ਕਿੰਨੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਤਲਬ ਬਹੁਤ ਹੀ ਜ਼ਿਆਦਾ ਹੈਰਾਸਮੈਂਟ ਕਰ ਰਹੇ ਨੇ ਲੋਕ।
ਇੱਥੇ ਹੁਣੇ ਅਸੀਂ ਕੁਝ ਦੇਰ ਪਹਿਲਾਂ ਦੇਖ ਰਹੇ ਸੀਗੇ ਕਿ ਲੇਡੀਜ਼ ਕਾਫੀ ਸ਼ੋਰ ਮਚਾ ਰਹੀਆਂ ਸੀ, ਉਸ ਦਾ ਕੀ ਰੀਜ਼ਨ ਸੀ, ਉਹ ਕਿਸ ਚੀਜ਼ ਨੂੰ ਲੈ ਕੇ ਰੌਲਾ ਪੈ ਰਿਹਾ ਸੀ?
ਲੇਡੀਜ਼ ਇੱਥੇ ਇਸ ਲਈ ਇੰਨਾ ਰੌਲਾ ਪਾ ਰਹੀਆਂ ਨੇ ਕਿਉਂਕਿ ਤੁਸੀਂ ਖੁਦ ਦੇਖੋ, ਇੱਕ ਇੱਕ ਕਰ ਕਰਕੇ ਲੇਡੀਜ਼ ਨੂੰ ਤਾਂ ਅੰਦਰ ਜਾਣ ਹੀ ਨਹੀਂ ਦੇ ਰਹੇ ਨਾ। ਇੱਥੇ ਇੱਕ ਲਾਈਨ ਸੀ ਲੇਡੀਜ਼ ਦੀ, ਜੋ ਕਿ ਹੁਣ ਨਜ਼ਰ ਹੀ ਨਹੀਂ ਆ ਰਹੀ ਕਿ ਲਾਈਨ ਹੈਗੀ ਵੀ ਹੈ ਕਿ ਨਹੀਂ ਹੈਗੀ ਲਾਈਨ। ਮਤਲਬ ਲੇਡੀਜ਼ ਨੂੰ ਆਬਵੀਅਸਲੀ ਤੁਸੀਂ ਖੁਦ ਦੇਖੋ, ਸਾਰਿਆਂ ਨੂੰ ਆਹੀ ਹੋ ਰਿਹਾ ਕਿ ਆਪਾਂ ਕਿਉਂ ਇਹਨਾਂ ਦੇ ਧੱਕੇ ਖਾਈਏ, ਜਦ ਕਿ ਇੱਕ ਲਾਈਨ ਹੋਣੀ ਚਾਹੀਦੀ ਹੈ, ਇੱਕ ਪੂਰਾ ਸਿਸਟਮੈਟਿਕ ਤਰੀਕਾ ਹੋਣਾ ਚਾਹੀਦਾ, ਜੋ ਕਿ ਨਹੀਂ ਹੈ ਇੱਥੇ।
ਸਰਕਾਰ ਦੀ ਜਾਂ ਕਿਹਾ ਜਾਏ ਮੋਦੀ ਜੀ ਦੀ ਇਹ ਜੋ ਮੂਵ ਹੈ, ਇਹਨੂੰ ਸਹੀ ਸਮਝਦੇ ਹੋ ਜਾਂ ਗਲਤ?
ਨਹੀਂ, ਮੂਵ ਬਿਲਕੁਲ ਸਹੀ ਹੈ। ਕੁਝ ਸੁਪਨੇ ਹੈ ਜੋ ਉਹਨਾਂ ਨੇ ਦੇਖੇ ਨੇ, ਜ਼ਰੂਰ ਉਹਨਾਂ ਸੁਪਨਿਆਂ ਨੂੰ ਆਪਾਂ ਨੇ ਹੀ ਕਰਨਾ ਹੈ ਉਹਨਾਂ ਨੂੰ ਸਹੀ ਬਣਾਉਣ ਲਈ, ਕਾਮਯਾਬ ਕਰਨ ਲਈ। ਬਟ ਇਹ ਕਿ ਇੱਕ ਤਰੀਕਾ ਸਰਕਾਰ ਨੇ ਆਪਣੇ ਵੱਲੋਂ ਤਾਂ ਬੈਂਕਾਂ ਨੂੰ ਦੇ ਦਿੱਤਾ ਹੈ, ਬਟ ਅੱਗੇ ਫੋਲੋ ਅਪ ਨਹੀਂ ਹੋ ਪਾ ਰਿਹਾ। ਇਹ ਹੈ ਕਿ ਆਪਾਂ ਯੂਥ ਹਾਂ, ਮੈਂ ਯੂਥ ਹਾਂ, ਮੈਂ ਚਾਹੁੰਦੀ ਹਾਂ ਕਿ ਅੱਛੀ ਤਰ੍ਹਾਂ ਹੋਏ ਇਹ ਫੋਲੋ, ਬਟ ਜਿਸ ਤਰੀਕੇ ਨਾਲ ਇਹ ਬੈਂਕ ਕਰ ਰਹੇ ਨੇ ਜਾਂ ਇੱਕ ਜਨਤਾ ਨੂੰ ਸੰਭਾਲਣਾ ਵੀ ਬਹੁਤ ਮੁਸ਼ਕਿਲ ਹੈ। ਇੱਕ ਪ੍ਰੋਪਰ ਪੁਲਿਸ ਸਿਸਟਮ ਹੋਣਾ ਚਾਹੀਦਾ ਕਿ ਨਹੀਂ, ਇਹ ਲਾਈਨਸ ਨੇ, ਉਹ ਨਹੀਂ ਹੋ ਰਿਹਾ ਹਲੇ। ਠੀਕ ਹੈ, ਮੂਵ ਅੱਛਾ ਹੈ।
ਲੱਗਦਾ ਕਿ ਬੈਂਕਸ ਵੱਲੋਂ ਵੀ ਜੋ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ, ਉਹਨਾਂ ਵੱਲੋਂ ਵੀ ਸਹੀ ਕਦਮ ਨਹੀਂ ਚੁੱਕੇ ਜਾ ਰਹੇ?
ਨਹੀਂ, ਬਿਲਕੁਲ ਨਹੀਂ। ਤੁਸੀਂ ਖੁਦ ਦੇਖੋ, ਕਿਤੇ ਤੁਹਾਨੂੰ ਸਿਕਿਉਰਿਟੀ ਗਾਰਡ ਨਹੀਂ ਨਜ਼ਰ ਆ ਰਿਹਾ, ਕਿਤੇ ਕੋਈ ਤਰੀਕਾ ਨਹੀਂ ਨਜ਼ਰ ਆ ਰਿਹਾ। ਇੱਕ ਬੰਦਾ ਇੱਕ ਲਾਈਨ ਸੈਪਰੇਟ ਕਰਨ ਲਈ ਕੁਝ ਹੁੰਦਾ ਹੈ, ਉਹਨੂੰ ਨਹੀਂ ਲੱਗਿਆ ਹੋਇਆ, ਕੁਝ ਨਹੀਂ ਲੱਗਿਆ ਹੋਇਆ। ਲੋਕੀ ਬਸ ਧੱਕੇ ਮੁੱਕੇ ਵਿੱਚ ਲੱਗੇ ਹੋਏ ਨੇ। ਹਰ ਇੱਕ ਨੂੰ ਹੋਇਆ ਕਿ ਮੈਨੂੰ ਪੈਸਾ ਮਿਲ ਜੇ, ਮੈਨੂੰ ਪੈਸਾ ਮਿਲ ਜੇ, ਹੁਣੇ ਮਿਲ ਜੇ ਬਸ।
ਤਾਂ ਮੋਦੀ ਜੀ ਦੀ ਜੋ ਮੂਵ ਹੈ, ਨੋਟਬੰਦੀ ਦਾ ਜੋ ਪੂਰਾ ਸਿਲਸਿਲਾ ਚੱਲ ਰਿਹਾ, ਉਹਨੂੰ ਤਾਂ ਚੰਗਾ ਦੱਸਿਆ ਜਾ ਰਿਹਾ, ਪਰ ਜੇਕਰ ਹੁਣ ਵੀ ਸਾਡੇ ਪਿੱਛੇ ਦੇਖਿਆ ਜਾਏ ਤਾਂ ਜੋ ਲੇਡੀਜ਼ ਸੈਕਸ਼ਨ ਹੈ ਉਹ ਕਿਤੇ ਨਾ ਕਿਤੇ ਜ਼ਰੂਰ ਪਰੇਸ਼ਾਨ ਹੋ ਰਹੇ ਹੈ, ਕਿਉਂਕਿ ਜਿਸ ਤਰ੍ਹਾਂ ਨਾਲ ਕਿਹਾ ਜਾ ਰਿਹਾ ਹੈ ਕਿ ਪੁਰਸ਼ਾਂ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਲਾਈਨ ਦੇ ਵਿੱਚੋਂ ਧੱਕਣਾ ਸ਼ੁਰੂ ਕਰ ਦਿੱਤਾ ਹੈ ਅਤੇ ਨਾਲ ਹੀ ਬੈਂਕਾਂ ਵੱਲੋਂ ਵੀ ਨਾ ਤਾਂ ਇੱਥੇ ਕੋਈ ਸਿਕਿਉਰਿਟੀ ਗਾਰਡ ਪ੍ਰੋਵਾਈਡ ਕੀਤਾ ਗਿਆ ਅਤੇ ਨਾ ਹੀ ਇੱਥੇ ਕਿਸੇ ਕਿਸਮ ਦੀ ਮਹਿਲਾਵਾਂ ਦੇ ਲਈ ਸੁਰੱਖਿਆ, ਤਾਂ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਕੈਮਰਾ ਪਰਸਨ ਗਿਰੀਸ਼ ਦੇ ਨਾਲ ਪਰਵੇਜ਼ ਸੰਧੂ, ABP news, Mohali.